ਲਓ ਵੀ ਮੁੰਡਿਓ, ਦਬਾ ਦਬ ਟੱਬ ਟੁੱਬ ਚਾੜੋ ਹੁਣ, ਭੱਠੀਆਂ ਭੁੱਠੀਆਂ ਵੀ ਚੱਕੋ। ਕਹਿੰਦੇ ਲੇਟ ਕਰ ਰਹੇ ਹੋ ਤੁਸੀਂ, ਹਲਵਾਈ ਆਏ ਖੜੇ ਨੇ। ਉਹਨਾਂ ਨੂੰ ਚਿਣਨੇ ਹੀ ਨਹੀਂ ਆਉਂਦੇ ਹੈਗੇ। ਉਹ ਦੇਗੇ ਦੇ ਉੱਤੇ ਦੇਗਾ ਥੋੜੀ ਰੱਖਿਆ ਜਾਂਦਾ।
ਢੱਕਣ ਉੱਤੇ ਢੱਕਣ ਰੱਖਿਆ
ਜਗ੍ਹਾ ਨਹੀਂ ਰਹਿਣੀ।
ਦੁਬਾਰਾ ਲੈ ਆਇਓ ਟਰਾਲੀ ਪਾ ਕੇ।
ਆ ਦੁਬਾਰੇ ਕਿੱਥੇ ਗੇੜਾ ਲੱਗਣਾ।
ਤੁਸੀਂ ਯਾਰ ਲੇਟ ਕਰੀ ਜਾਂਦੇ ਹੋ ਕੋਮਲ, ਤੁਸੀਂ ਸਵੇਰੇ ਸਾਜਰੇ ਨਹੀਂ ਉੱਠਦੇ ਹੈਗੇ।
ਮੈਂ ਤਾਂ ਕੱਲ ਗਿਆ ਸੀ, ਕੱਲ ਹੋਣਾ ਚਾਹੀਦਾ ਸੀ ਇਹ ਕੰਮ।
ਤੁਹਾਨੂੰ 5 ਵਜੇ ਦਾ ਟਾਈਮ ਦਿੱਤਾ ਸੀ ਸਵੇਰ ਦਾ, ਤੁਸੀਂ 10 ਵਜੇ ਆਏ ਹੋ।
ਸਹੀ ਗੱਲ ਆ ਯਾਰ, ਹਲਵਾਈ ਆਏ ਬੈਠੇ ਬਾਬੇ, ਅਸੀਂ ਲੇਟ ਆ।
ਕੋਈ ਨਹੀਂ, ਸਾਈਡ ਤੇ ਲਾ।
ਲੱਦੀਆਂ ਕੰਮ
ਉੱਦਾਂ ਹਲਵਾਈ ਲੇਟ ਕਰਦੇ ਹੁੰਦੇ ਆ।
ਅਜੇ ਭੱਠੀਆਂ ਲੱਦਣੀਆਂ।
ਪਾਸੇ ਕਰ ਇਹਨੂੰ ਹੋਰ।
ਹਾਂ ਹੁਣ ਸਹੀ ਆ, ਹੁਣ ਤੁਸੀਂ ਸੈਟਿੰਗ ਕਰਕੇ ਸਮਾਨ ਰੱਖਿਆ ਚੰਗੀ ਤਰ੍ਹਾਂ।
ਭੱਠੀਆਂ ਫੜਾਓ ਹੁਣ ਕਰਾਂ ਬਾਈ।
ਰੁਕ ਜਾ ਜੇ।
ਹਾਂ
ਦੇਗੇ ਕਿੰਨੇ ਰਹਿੰਦੇ ਆ ਚਾਚੀ ਨੂੰ ਪੁੱਛੀ।
ਪਤਾ ਹੀ ਨਹੀਂ ਕਿਸੇ ਨੂੰ ਕਿੰਨੇ ਆ, ਉੱਦਾਂ ਹੀ ਚੱਕ ਚੱਕ ਉਹ ਧਰੀ ਜਾਂਦੇ ਨੇ।
ਲੈ ਵੀ ਦੋ ਚਾਰ ਚੀਜ਼ਾਂ ਅਜੇ ਹੋਰ ਰਹਿ ਗਈਆਂ। ਉਧਰ ਮਣੀ ਨੂੰ ਭੇਜਤਾ ਮੋਟਰਸਾਈਕਲ ਤੇ, ਉਹ ਬਾਅਦ ਚ ਲੈ ਕੇ ਜਾਂਦੇ ਆ। ਦੋ ਚਾਰ ਚੀਜ਼ਾਂ ਨਹੀਂ ਆਉਣ ਦੇ, ਆਉਣ ਦੇ, ਆਉਣ ਦੇ। ਡਰਾਈਵਰ ਹੈਗਾ ਕੋਮਲ ਕਹਿੰਦੇ।
ਉਹੀ ਤਾਂ ਮੈਂ ਕਹਿ ਰਿਹਾ। ਉਹ ਡਰਾਈਵਰ ਦਿਖਾ ਇਟਲੀ ਵਾਲਾ।
ਬੱਸ ਰੋਕ ਲਈ,
ਉਹ ਬਸ ਓਏ ਬਸ।
ਆ ਜਾਂਦਾ। ਇੱਕ ਵਾਰ ਕਰ ਲਈ ਦੁਬਾਰੇ। ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ। ਇਸ ਵਕਤ ਮੈਂ ਖੜਾ ਟਰਾਲੀ ਦੇ ਵਿੱਚ, ਟਰਾਲੀ ਜਾ ਰਹੀ ਆ ਪਿੰਡ ਜੌਲਾਂ ਦੇ ਵਿੱਚ, ਤੇ ਨਾਲ ਮੇਰੇ ਬੰਦੇ ਨੇ ਪਿੰਦੀ, ਗੁਰਪ੍ਰੀਤ, ਤੇ ਡਰਾਈਵਰ ਹੈਗਾ ਸਾਡਾ ਕੋਮਲ ਟਰੈਕਟਰ ਦਾ। ਤੇ ਆ ਤੁਸੀਂ ਭਾਂਡਿਆਂ ਤੋਂ ਦੇਖ ਸਕਦੇ ਹੋ ਵੀ ਵਿਆਹ ਆ ਚੁੱਕਿਆ ਕਹਿੰਦੇ ਕਿਸੇ ਦਾ। ਕਿਹਦਾ ਵਿਆਹ ਇਹ ਨਹੀਂ ਹਜੇ ਰਿਵੀਲ ਹੋ ਜਾਣਾ ਬਸ ਵਿੱਚ ਵਿੱਚ ਹੀ।
ਇਹ ਬਸ ਬਸ 2 ਕੁ ਦਿਨਾਂ ਦੀ ਗੇਮ ਆਈ ਸਾਰੀ।
ਸਾਰੀ 2 ਕੁ ਦਿਨਾਂ ਦੀ ਗੇਮ ਆ, ਵਿਆਹ ਤੁਹਾਨੂੰ ਰਿਵੀਲ ਹੋ ਜਾਣਾ। ਵਿਆਹ ਮੇਰਾ ਵੀ ਹੋ ਸਕਦਾ, ਕਿਸੇ ਦਾ ਵੀ ਹੋ ਸਕਦਾ, ਇਹਦਾ ਵੀ ਹੋ ਸਕਦਾ, ਇਹਦਾ ਵੀ ਹੋ ਸਕਦਾ,
ਇਹਦਾ ਤਾਂ ਹੋਇਆ ਹੋਇਆ ਜੀ।
ਇਹਦਾ ਹੋਇਆ ਹੋਇਆ।
ਕੋਮਲ ਦਾ ਹੋ ਸਕਦਾ ਜੀ।
ਤੇ ਭਾਂਡੇ ਤੁਹਾਨੂੰ ਥੋੜੇ ਲਿਬੜੇ ਹੋਏ ਦਿਖ ਰਹੇ ਹੋਣਗੇ, ਅਸੀਂ ਵਿਆਹ ਵਾਲਿਆਂ ਦੇ ਘਰੋਂ ਲਿਆਏ ਆ ਭਾਂਡੇ, ਕਿਉਂਕਿ ਉਹਨਾਂ ਨੇ ਹਜੇ ਧੋਤੇ ਨਹੀਂ, ਕੱਲ ਹੀ ਬਰਾਤ ਆਈ ਹੈ, ਹਜੇ ਤਾਂ ਸੁੱਤੇ ਉੱਠੇ ਹੀ, ਹਜੇ ਸੁੱਤੇ ਪਏ, ਲਿਬੜੇ ਹੋਏ ਭਾਂਡੇ ਚੱਕ ਲਏ ਵੀ ਘਰੇ ਧੋ ਲਾਂਗੇ।
ਉਹਨਾਂ ਵਾਲੇ ਸੁੱਤੇ ਪਏ ਆ ਜੀ।
ਆ ਚਮਚੇ ਕਿਹਦੇ ਲਈ ਆਉਣੇ ਓਏ?
ਓਏ ਉਹਨਾਂ ਦੀ ਰਹਿ ਗਏ।
ਉਹ ਚਮਚੇ ਦੇ ਆਹ ਦੇਖ ਲਓ ਬਾਬੇ, ਚੋਰ ਚਮਚੇ ਚੱਕ ਲਿਆਏ। ਤੇ ਇਹ ਰਾਹ ਬਾਬੇ ਅਸੀਂ ਸਿੱਧੂ ਕੇ ਘਰਾਂ 'ਚ ਵਿਆਹ ਸੀਗਾ, ਸਪੇਨ ਵਾਲਾ ਸਿੱਧੂ ਆਪਣਾ, ਉਹਨਾਂ ਦੇ ਘਰਾਂ 'ਚੋਂ ਲਿਆਏ ਆ ਭਾਂਡੇ। ਓਏ ਹੌਲੀ ਚੱਲ, ਬੁੜਕ ਨਾ ਜਾਣ ਦੇ ਅੱਗੇ। ਤੇ ਮਨੀ ਆ ਚੁੱਕਿਆ ਘਰ ਨੂੰ, ਉਹਨੂੰ ਮੋਟਰਸਾਈਕਲ ਤੇ ਭੇਜਤਾ। ਅਸੀਂ ਜਾ ਰਹੇ ਹਾਂ ਹੌਲੀ ਹੌਲੀ ਘਰੇ ਜਾ ਕੇ। ਹੁਣ ਹਲਵਾਈ ਆਏ ਬੈਠੇ ਆ ਸਵੇਰ ਦੇ, ਹਲਵਾਈਆਂ ਨੂੰ ਆਏ ਨੂੰ ਹੋ ਗਏ 1.5 ਘੰਟਾ, ਤੇ ਅਸੀਂ ਹੁਣ ਭਾਂਡੇ ਲੈ ਕੇ ਆ ਰਹੇ ਹਾਂ। ਹਲਵਾਈ ਵਿਹਲੇ ਬੈਠੇ ਨੇ ਹਜੇ। ਕਿਆ ਬਾਤ ਹੈ, ਕਿਆ ਬਾਤ ਹੈ। ਲੈ ਵੀ ਆਪਾਂ ਲੈ ਕੇ ਆਏ ਆ ਬੋਰਡ। ਇੱਧਰ ਬੰਦੇ ਲਾ ਰਹੇ ਆ ਭਾਂਡੇ, ਭਾਂਡਿਆਂ ਦੀ ਗਿਣਤੀ ਵੀ ਹੋ ਰਹੀ ਹੈ ਨਾਲ ਦੀ ਨਾਲ। ਕਿਉਂ ਭਾਂਡੇ ਨਹੀਂ ਕੜਾਹੇ, ਵੱਡੇ ਭਾਂਡੇ ਲਾ ਲਓ ਤੁਸੀਂ।
ਬੀਜ ਜੀ ਵੀ ਪਹੁੰਚ ਚੁੱਕੇ ਨੇ। ਲੈ ਵੀ ਜਿਹੜੇ ਭਾਂਡੇ ਰਹਿ ਗਏ ਸੀ ਉਹ ਦੁਬਾਰੇ ਲੈਣ ਚੱਲੇ ਨੇ ਨੌਜਵਾਨ। ਕੀ ਕੀ ਰਹਿ ਗਿਆ? ਤਖਤਪੁਰ ਰਹਿੰਦਾ, ਪੁੱਛ ਲੈ ਕੀ ਕੀ ਰਹਿੰਦਾ ਪਹਿਲਾਂ। ਪਿੰਦੀ ਕੀ ਕੀ ਰਹਿੰਦਾ? ਆਪ ਹੀ ਚਕਾ ਦੇਣਾ ਉਹਨਾਂ ਨੇ। ਇੱਕ ਅੱਧਾ ਬੰਦਾ ਚਾੜ ਦੋ। ਚੱਲ ਉੱਥੇ ਹੀ ਆਪੇ ਲਿਆਵਾਂਗੇ। ਲੈ ਵੀ ਰਹਿ ਗਏ ਦੋ ਚਾਰ, ਚੱਕ ਲਈਏ ਉਹ ਵੀ। ਲੈ ਮਿੱਤਰੋ, ਤਿਆਰੀਆਂ ਹੋ ਗਈਆਂ ਸ਼ੁਰੂ। ਚਾਹ ਵੀ ਅੜਿਆ। ਹਾਂ, ਭਾਂਡੇ ਇੱਥੇ ਰੱਖ ਦੇ। ਲੈ ਵੀ ਹਲਵਾਈ ਲੱਗ ਚੁੱਕੇ ਨੇ, ਚੱਲ ਪਈਆਂ ਭੱਠੀਆਂ, ਪੈ ਗਿਆ ਖਲਾਰਾ। ਕਰੋ ਚੈੱਕ, ਬਣਦੇ ਖੁਰਮੇ। ਹਜੇ ਬੰਦਿਆਂ ਦੇ ਕੰਮ ਧੰਦੇ ਬਹੁਤ ਪਏ ਆ, ਕੋਟ ਪੈਂਟ ਫੜ ਕੇ ਲਿਆਉਣ ਵਾਲੇ ਆ।
ਉਹ ਲਿਆਓ ਯਾਰ ਦਵਾ ਦਵਾ।
ਉਹ ਉੱਥੇ ਵੀ 4 ਘੰਟੇ ਆ, ਇਹਨੇ ਵੀ ਲੈ ਕੇ ਆਉਣਾ ਆਪਦੇ ਵਾਲਾ।
ਫਿਰ ਕਲਾਸਿਕ ਚ ਚੱਲੀਏ ਕਿ ਐਨ ਚ?
ਉਹ ਇਹ ਕਹਿੰਦਾ ਪਟਾਕੇ ਲੈ ਕੇ ਆਉਣੇ ਆ।
ਉਹ ਪੜਾਕੇ ਇੱਧਰ ਚੱਲਾਂਗੇ ਅਸੀਂ ਪਾਰ।
ਪਟਾਕੇ ਵੀ ਲੈ ਕੇ ਆਉਣੇ ਆ।
ਓਏ ਯਾਰ, ਉਹੀ ਚੀਜ਼ ਆ, ਸੇਮ ਰੇਟ ਆ।
ਚੱਲ ਦੇਖ ਲਾਂਗੇ ਉੱਥੇ।
ਛਪਾਰ ਜਾਣਾ। ਉਹ ਬੁੱਝ ਦੇਖੀ ਆ ਮੈਂ, ਬੁੱਧੂ ਜੀ ਦੁਕਾਨ ਆ ਉਹ।
ਐ ਕਰੋ ਪੰਜਾਬ ਦਾ ਗੱਲ ਤਾਂ।
ਇਹ ਆਹ ਫੋਨ ਆਪਾਂ ਵੇਚਣਾਗਾ ਫੋਨ।
ਭਾਈ ਆਹ ਦੇਖ ਲਓ, ਇਹ ਚੱਲੀ ਵੀ ਜਾਂਦਾ ਐ, ਦੇਖੋ ਤੁਸੀਂ।
ਸਾਰਾ ਕੁਝ
ਲੈ
ਆਈਫੋਨ ਆ ਨਾ,
ਵਰਕਿੰਗ ਆ।
ਵਰਕਿੰਗ ਚ ਆ ਪੂਰਾ, ਦੇਖੋ
ਕਾਹਤੋਂ ਫਿਰ ਆਈਫੋਨ ਕਹਿੰਦੇ ਆ?
ਲੈ ਲੈ,
ਟੱਕ ਪੈ ਗਿਆ ਫੋਨ ਤੇ।
ਦੇਖੋ ਕਿਆ ਬਾਤ ਤੋੜਿਆ, ਗਲੀਆਂ ਕੱਢਤੀਆਂ ਇਹ ਕੰਮ ਪਿੰਦੀ ਦੇ।
ਗੋਲੀ ਵੱਜੀ ਗੋਲੀ।
ਮੰਗ ਸਾਡੀ ਕੋਈ ਨਹੀਂ ਹੈ, ਬਸ ਹੱਥ ਬੰਨ ਕੇ ਸਾਤੋਂ ਕੋਈ ਲੈ ਜੇ।
ਇਹਦਾ ਬਾਈ DMC ਚ ਦਾਖਲ ਕਰਾ ਦੇ ਤੂੰ ਜਾ ਕੇ ਇਹਨੂੰ ਲੁਧਿਆਣੇ,
ਫੈਰ ਵੱਜਿਆ ਬਾਈ, ਬਾਈ ਫੈਰ ਵੱਜਿਆ।
ਕਹਿੰਦਾ ਮੈਂ ਸਹੀ ਕਰਾ ਕੇ ਲੈ ਕੇ ਆਉਣਾ,
ਹਫਤਾ ਰੱਖਣਗੇ ਇਹਨੂੰ, ਬੈੱਡ ਦਾ ਖਰਚਾ ਦੇ ਜਾਈ।
ਕਹਿੰਦਾ ਮੈਂ ਠੀਕ ਕਰਾ ਕੇ ਲੈ ਕੇ ਆਉਣਾ। ਮੈਂ 60-70 ਹਜ਼ਾਰ ਠੀਕ ਕਰਾਉਣ ਤੇ ਲੱਗ ਜਾਣਾ।
ਨਹੀਂ, ਫੈਰ ਵੱਜਿਆ ਬਾਈ ਇਹਦੇ ਹੁਣ ਦੇਖੋ ਆਖਰੀ ਸਾਹ ਤੇ ਹੀ ਆ।
ਆਖਰੀ ਸਾਥ ਹੀ ਆ ਤਾਂ ਇਹ ਤਾਂ ਨਹੀਂ
ਦਾਖਲ ਕਰਾਉਣ ਚੱਲਿਆ।
ਦਾਖਲ ਹੋਊਗਾ।
ਬਚਦਾ।
ਨਹੀਂ ਵੱਜ ਜਾਣਾ ਲੈ, ਪੂਰੇ ਸਾਹ ਪੂਰੇ ਵਧੀਆ ਲੈ ਰਿਹਾ।
ਨਹੀਂ ਨਹੀਂ, ਇਹ ਆਖਰਲੇ ਸਾਹ ਹੀ ਹੈ ਇਹਦੇ।
ਨੇੜੇ ਲੱਗਿਆ ਸਾਹਮਣੇ, ਜਦੋਂ ਇਹ ਹਸਪੀਟਲ ਚ ਲੈ ਗਏ ਸਾਹ ਚੜ ਜਾਣੇ ਆ।
ਓਏ ਇੰਦੇ ਅਖਬਾਰ, ਉਹ ਜੱਸੇ ਅਖਬਾਰ ਪੁੱਛ ਕੇ ਉਹਨਾਂ ਨੇ ਘਰੇ।
ਅਖਬਾਰ ਲਿਆਉਣੇ, ਚੱਕ ਲਿਆਉਣੇ ਆ। ਵੀ ਇੱਧਰ ਚੱਲ ਰਹੀਆਂ ਤਿਆਰੀਆਂ ਪੂਰੀਆਂ ਮਾਰੋ ਮਾਰ। ਅਜੇ 2-3 ਭੱਠੀਆਂ ਚਲਾਈਆਂ ਨੇ, ਬਾਕੀ ਚਲਾਉਣੀਆਂ ਨੇ। ਖੁਰਮੇ ਵੇਲੇ ਜਾ ਰਹੇ ਆ, ਕਈਆਂ 'ਚ ਸ਼ੱਕਰ ਪਾਰੇ ਕਹਿੰਦੇ ਇਹਨਾਂ ਨੂੰ ਕਈ ਇਲਾਕਿਆਂ 'ਚ। ਹਾਂ ਬੰਦੇ ਦੇਖ ਲਓ ਲੈ, ਇਹ ਕੋਟ ਪੈਂਟ ਲਿਆਉਣ ਪਿੱਛੇ ਲੜੀ ਜਾਂਦੇ ਆ। ਲਓ ਵੀ ਇੱਕ ਹੋਰ ਬੰਦਾ ਆ ਗਿਆ, ਇਹ ਘਰੇ ਨਹੀਂ ਵੜਦਾ, ਇਹਨੂੰ ਕਿੱਦਾਂ ਦਾ ਕਿਹਾ ਹੋਇਆ ਵੀ ਆ ਜਾ ਕਰ, ਆਉਂਦਾ ਨਹੀਂ। ਅੱਜ ਦੇਖਦੇ ਹਾਂ ਸ਼ਾਮ ਨੂੰ ਜੇ ਪਹੁੰਚੂਗਾ। ਚੱਲ ਠੀਕ ਆ ਫਿਰ, ਜਾਇਆ ਮਾਰਿਆ ਹੁਣ। ਇੱਧਰ ਲੈ ਵੀ ਗੱਡੀਆਂ ਆਪਾਂ ਕੱਢਤੀਆਂ ਦੋਨੇ ਬਾਹਰ, ਤੇ ਇੱਧਰ ਲਾਤੀਆਂ ਲੜੀਆਂ, ਆ ਗਏ ਲੜੀਆਂ ਵਾਲੇ ਲਾਉਣਗੇ, ਕੋਠੀ ਰੰਗ ਦੇਣੀਆਂ ਲੜੀਆਂ ਨਾਲ ਹੁਣ।
ਬਣਾ ਕੇ ਮਗਰੋਂ ਮੈਨੂੰ ਕਰਦੀ ਸੈਂਡ ਕਰਾਂ ਪਹਿਲਾਂ ਐਂ ਕਰ।
ਲੈ ਮਿੱਤਰੋ, ਪਟਾਕੇ ਵੀ ਲੈ ਲਏ ਕਹਿੰਦੇ, ਕਿਆ ਬਾਤ ਹੈ। ਡਿੱਗੀ ਖੋਲ ਲਿਓ, ਲਿਆਉਨੇ ਆ। ਆ ਵੀ ਲੈ ਲਏ ਗਰੇਵਾਲ ਨੇ ਸਾਲੀਆਂ ਤੇ ਚਲਾਉਣ ਨੂੰ ਕਹਿੰਦਾ ਫਾਇਰ।
ਇਹ ਆਪਣੇ ਚੇਅਰਮੈਨ ਗਰੁੱਪ ਲਈ ਆ।
ਲੈ ਵੀ 1 2 3 4 5 6 ਸ਼ਾਟ ਲੈ ਲਏ। ਇਹ ਲੈ ਤੇਰਾ ਉਡੋਂ ਲਾਓ ਟਾਕੀ। ਲੇਟ ਹੋ ਗਿਆ ਅੱਜ, ਕੋਟ ਪੈਂਟ ਫੜ ਕੇ ਲਿਆਏ ਆ ਬਾਈ ਮੁੰਡਿਆਂ ਦੇ। ਲਾਓ ਟਾਕੀ, ਕੋਟ ਪੈਂਟ ਫੜ ਕੇ ਲਿਆਏ ਇਹਨਾਂ ਦੇ, ਉਹ ਪਏ ਆ ਉੱਥੇ ਹੀ ਲੱਗੇ 3 ਘੰਟੇ ਸਾਨੂੰ। ਰਾਏਕੋਟ ਸ਼ਹਿਰ ਦੇ ਵਿੱਚ ਫਿਰਦੇ ਆ ਪਟਾਕੇ ਪਟਾਕੇ। ਲੋ ਜੀ ਬਾਬੇ ਘਰੇ ਆ ਗਏ, ਲੜੀਆਂ ਲੱਗ ਚੁੱਕੀਆਂ ਨੇ, ਕਿਆ ਬਾਤ ਹੈ। ਫਿਟਿੰਗ ਹੋਈ ਜਾ ਰਹੀ ਹੈ ਤੇ ਗੱਗੂ ਤੇ ਗੁਰਪ੍ਰੀਤ, ਗੁਰਪ੍ਰੀਤ ਤਾਂ ਚੱਲ ਸਵੇਰੇ ਆ ਗਿਆ, ਗੱਗੂ ਜੀ ਪਹੁੰਚ ਗਿਆ ਕੈਨੇਡਾ ਤੋਂ।
ਇਹਨੂੰ ਹੈਗਾ ਕਿ ਵੀਰੇ ਦੀਵਾਲੀ ਨੂੰ ਨਹੀਂ ਚਲਾਉਣੀ ਆਉਂਦੀ।
ਦੇਖੋ ਸਾਰੇ ਕਿਤੇ ਲਾਤੀਆਂ ਲੜੀਆਂ। ਅੱਜ ਚਲਾਉਂਦੇ ਤਾਂ ਨਹੀਂ ਮੈਨੂੰ ਲੱਗਦਾ ਬਾਈ। ਹਲਵਾਈ ਚਲੇ ਗਏ ਕਿ ਹੈਗੇ?
ਕੱਲ ਨੂੰ ਫੁੱਲਾਂ ਵਾਲਾ ਆਊਗਾ,
ਹਲਵਾਈ ਚਲੇ ਗਏ।
ਚਲੇ ਗਏ,
ਕੱਲ ਨੂੰ ਫੁੱਲਾਂ ਵਾਲਾ ਆਊਗਾ।
ਲੱਡੂ ਦੇਣਾ,
ਲੱਡੂ ਤਿਆਰ
ਉਹ ਸੱਚੋ
ਲੱਡੂ ਦੇਖਿਆ ਜਾ ਚਣੇ ਪਏ।
ਕਰਿਆ ਤਾਂ ਫੁੱਲਾਂ ਵਾਲਾ, ਫੁੱਲਾਂ ਵਾਲਾ ਕਰਿਆ ਤਾਂ।
ਵੱਟ ਕੇ ਲੱਡੂ। ਫੁੱਲਾਂ ਵਾਲਾ ਕਿੱਥੇ ਯਾਰ, ਅੱਜ ਉਹਨਾਂ ਦੇ ਉੱਥੇ ਬਹੁਤ ਟਾਈਮ ਲੱਗ ਗਿਆ ਸੁਧਾਰ ਹੀ। ਹੋ ਗਏ ਹੋ ਗਏ। ਦੇਖੋ ਬਈ, ਇੱਧਰ ਨੂੰ ਲੌਂਕਾਤੀਆਂ, ਥੱਲੇ ਜਾ ਕੇ ਦਿਖਾਉਣਾ ਤੁਹਾਨੂੰ। ਲੈ ਵੀ ਹਲਵਾਈ ਚਲੇ ਗਏ, ਕਹਿੰਦੇ ਅੱਜ ਲੱਡੂ ਕੱਢ ਗਏ ਨੇ। ਹੈਂ। ਦੇਖੀਏ ਲੱਡੂ ਕਿੰਨੇ ਕੁ ਬਣਾਤੇ।
ਉਹ ਲੱਡੂ ਖਾਣ ਚੱਲਿਆ, ਕਹਿੰਦਾ ਮੈਂ ਖਾਣੇ ਆ ਪਹਿਲਾਂ।
ਪਕੌੜੀਆਂ ਦੇ ਖੁਰਮੇ ਵੀ ਕੱਢ ਗਏ, ਉਹਦਾ ਅੱਜ ਹੀ ਨਿਬੇੜ ਕੇ ਕੰਮ ਕਰ।
ਮੱਠੀਆਂ ਵੀ ਕੱਢ ਗਿਆ ਤਾਂ ਮੈਂ ਦੇਖ।
ਦੇਖੋ ਕਰੋ ਚੈੱਕ, ਬੱਲਾ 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 ਬੱਲਾ। ਆਹ ਕਮਰੇ 'ਚ ਕਹਿੰਦੇ ਭਾਗਾਂ ਵਾਲਾ ਹੀ ਆਉਂਦਾ ਹੈ। ਖੁਰਮੇ ਵੀ ਬਣ ਗਏ ਬਈ, ਪਕੌੜੀਆਂ ਬਣ ਗਈਆਂ। ਸ਼ੱਕਰ ਪਾਰੇ ਵੀ ਕਹਿੰਦੇ ਕਈ ਇਲਾਕਿਆਂ 'ਚ ਨਾ ਉਹ ਚੀਜ਼ ਬਣ ਚੁੱਕੀ ਹੈ। ਲੱਡੂ ਤਿੰਨ ਹਜੇ ਹੋਰ ਬਣਾਉਣੇ ਆ ਕਿ ਬਹੁਤ ਨੇ?
ਨਹੀਂ ਨਹੀਂ, ਬੰਨ ਗਏ।
ਹਜੇ ਹੋਰ ਬਣਨਗੇ ਲੱਡੂ।
ਇਹ ਭਾਜੀ ਤਿਆਰ ਹੋਈ ਹੈ, ਜਸਟ ਭਾਜੀ।
ਹਾਂ ਸਹੀ ਆ ਸਹੀ ਆ।
ਬਾਅਦ ਤੇ ਕੱਲ ਨੂੰ
ਕਿੰਨੇ ਵਜੇ ਚਲੇ ਗਏ ਹਲਵਾਈ?
ਹਲਵਾਈ 3:30, 3:45 ਵਜੇ।
ਲੜੀਆਂ ਦਿਖਾਵਾਂ ਤੁਹਾਨੂੰ ਸਿਆਵਟ ਬਾਬਿਓ। ਇਧਰ ਕੋਟਮੈਂਟ ਲੈ ਗਏ ਨੂੰ ਉੱਥੇ 3-4 ਘੰਟੇ ਲੱਗ ਗਏ, ਬੋਰ ਜੇ ਹੋ ਗਏ ਉੱਥੇ ਬੈਠੇ ਬੈਠੇ। ਕਰੋ ਚੈੱਕ ਲੜੀਆਂ, ਹਜੇ ਇੱਥੇ ਫੁੱਲ ਫਲ ਲੱਗਣਗੇ। ਕੱਲ ਨੂੰ ਸਿਆਵਟ ਦੇਖਿਓ ਕਿੰਨੀ ਸੋਹਣੀ ਹੋ ਜਾਣੀ ਹੈ। ਸਾਰਾ ਪੂਰਾ ਤਿਆਰ ਕਰਕੇ ਦਿਖਾਵਾਂ ਤੁਹਾਨੂੰ। ਗੱਡੀ ਇੱਧਰ ਲਾਉਣੀ ਪੈ ਗਈ ਕਿਉਂਕਿ ਇੱਧਰ ਭੁੰਡੀ ਖੜੀ ਆ ਉਹਨਾਂ ਦੀ ਇੱਕ। ਕਰੋ ਚੈੱਕ, ਲੰਗਾ ਦੀਆਂ ਇੱਧਰ ਨੂੰ। ਲੈ ਵੀ ਡੇ 1 ਦੀ ਸ਼ਾਮ ਹੋ ਗਈ, ਡੱਬੇ ਲਿਆਂਦੇ, ਭਰ ਲਿਆਂਦੀ ਗੱਡੀ ਡੱਬਿਆਂ ਨਾਲ। ਤੇ ਹਜੇ ਅੱਧੇ ਡੱਬੇ ਆਉਣੇ ਹੈਗੇ ਕੱਲ ਨੂੰ, ਅੱਧੇ ਆ ਗਏ, ਖਾਲੀ ਡੱਬੇ ਨੇ ਇਹ। ਆਹ ਲੈ ਆਹ ਕਰਤਾ ਚਾਚੇ ਨੇ ਕੰਮ। ਫਸਟ ਡੇ ਦੀ ਸ਼ਾਮ ਹੋ ਚੁੱਕੀ ਆ ਅੱਜ, ਬਸ ਹੁਣ ਨਿਬੜ ਚੁੱਕਿਆ ਕੰਮ ਅੱਜ ਦਾ। ਹੁਣ ਕੱਲ ਨੂੰ ਤੁਹਾਨੂੰ ਦਿਖਾਵਾਂਗੇ। ਐ ਆਪਾਂ 2-3 ਦਿਨ ਦਾ ਮਿਕਸ ਵਲੌਗ ਬਣਾ ਦੇਣਾ।
ਸਿਆਣੇ ਬੰਦੇ ਕਾ ਡੱਬੇ ਖੜੇ
ਸਿਆਣੇ ਬੰਦਿਆਂ ਨੇ ਡੱਬੇ ਖੰਡਿਆ ਤੇ ਲੈ
ਧਾਬੇ ਹੋ ਜਾਂਦੇ ਆ ਨਾ, ਡੱਬੇ ਤੇ ਰੱਖਣੇ ਪੈਂਦੇ।
ਲੈ ਵੀ ਵਿਆਹ ਦੇ ਪਹਿਲੇ ਦਿਨ ਦੀ ਨਾਈਟ ਚੱਲ ਰਿਹਾ ਚਿਕਨ,
ਓਨਲੀ ਚਿਕਨ।
ਓਨਲੀ ਚਿਕਨ। ਰੋਟੀਆਂ ਆ ਰਹੀਆਂ ਨੇ ਹੌਲੀ ਹੌਲੀ। ਓਨਲੀ ਚਿਕਨ ਵਿਦ ਕੋਕ ਬਾਈ, ਆਹ ਦੇਖ ਲਿਓ ਫੇਰ ਨਾ ਕਹਿ
ਤੰਦੂਰ ਲਾਇਆ ਹੋਇਆ ਉਧਰ, ਤੰਦੂਰੀ ਰੋਟੀ ਆ ਰਹੀ ਹੈ।
ਤੇ ਗੁਰਜੀਤ, ਗੱਗੂ ਇਹਦਾ ਅੱਜ ਗਿਆ ਹੋਇਆ ਵਿਆਹ ਤੇ।
ਆ ਮਿਰਚ ਕੌਣ ਖਾਊਗਾ ਜੀ?
ਇਹ ਆਹ ਦੇ ਗਰੇਵਾਲ ਨੇ ਮਾਰਨੀਆਂ। ਚੱਲ ਇਹ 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 ਆਏ ਆਏ ਓਏ ਏ
ਓ ਨਾ, ਇਹ ਸਵਾਦ ਹੁੰਦੀ ਆ, ਸਵਾਦ ਹੁੰਦੀ ਆ ਇਹ, ਕੌੜੀ ਨਹੀਂ ਹੁੰਦੀ।
ਦੇਗੀ ਮਿਰਚ ਹੈ।
ਕੋਕ ਪਾਓ ਕੋਕ।
ਕੀ ਹੋ ਗਿਆ?
ਓਏ ਆ ਗਈ ਓਏ।
ਕੋਕ ਪਾਵਾਂ?
ਨਹੀਂ ਯਾਰ, ਕੌੜੀ ਕਿੰਨੀ ਓਏ।
ਲੈ ਫੜ ਵੀਰੇ ਕੋਕ। ਇਹ ਉਹੀ ਆ ਜਿਹੜਾ ਕਹਿੰਦਾ ਸੀ ਕੋਕ ਨਹੀਂ ਪੀਣਾ।
ਬੀਜ ਆ ਗਏ।
ਉਹ ਕਿੱਥੇ ਗਈ ਜਨਤਾ?
ਠੀਕ ਹੈ ਜੀ। ਲੋ ਵੀ ਰੋਟੀਆਂ ਲੈ ਰਹੀਆਂ ਨੇ ਇੱਧਰ। ਇੱਧਰ ਮਾਮਾ ਜੀ ਪ੍ਰਸਾਦਾ ਖਾ ਰਹੇ ਨੇ। ਤੇ ਦੇਖੋ ਰਾਤ ਜਿਹਦਾ ਹੋ ਗਿਆ ਕੰਮ। ਆ ਗਿਆ ਆ ਗਿਆ। ਇੱਧਰ ਪੈਗ ਸੈਗ ਲੱਗਣ ਲੱਗ ਗਿਆ। ਲੈ ਵੀ ਇੱਧਰ ਬੈਠੇ ਆ ਬੰਦੇ ਆਪਣੇ ਵਾਲੇ। ਲਓ ਜੀ, ਕਹਿੰਦੇ ਦਿਨ ਦੂਜੇ ਦੀ ਸ਼ੁਰੂਆਤ ਹੋ ਚੁੱਕੀ ਹੈ। ਵੱਜ ਚੁੱਕੇ ਨੇ 10 ਸਵੇਰ ਦੇ ਤੇ ਉੱਠਣ ਦਾ ਹੋ ਗਏ 2 ਘੰਟੇ। ਹਲਵਾਈ ਹਲਵਾਈ ਆ ਚੁੱਕੇ ਨੇ। ਪਿੰਦੀ ਹੁਣੀ ਆਉਂਦੇ ਆ ਸਿਲੰਡਰ ਚੱਕੀ, ਦੇਖੋ ਕਰੋ ਚੈੱਕ। ਕਿਉਂ ਇਹ ਹੁਣ ਘਰੋਂ ਲਿਆਇਆ ਓਏ? ਆਹ ਤਾਂ ਹੁਣ ਲੰਘਿਆ ਦੇਣ ਟ੍ਰੇਨ ਏਜੰਸੀ ਵਾਲੇ, ਹੁਣ ਤਾਂ ਲੰਘਿਆ ਸਿਲੰਡਰ ਵਾਲੇ।
ਉਹ ਫਿਰ ਉਧਰ ਪਈਆਂ ਇਹ ਢੋਲੀਆਂ।
ਆ ਡਿੱਗੂ ਤੇਰੀ ਮੂਹਰਲੀ ਢੋਲੀ।
ਨਹੀਂ ਡੈਗਦੀ ਨਹੀਂ, ਇਹਦਾ ਫਸੀ ਹੋਈ ਐ ਇਹ 'ਚ।
ਸਹੀ ਆ, ਸਹੀ ਆ। ਲੈ ਵੀ ਹਲਵਾਈ ਵੀ ਪਹੁੰਚ ਚੁੱਕੇ ਨੇ, ਕਰਤੀਆਂ ਤਿਆਰੀਆਂ ਫੇਰ ਸ਼ੁਰੂ। ਚੱਲ ਪਏ ਖੁਰਚਣੇ। ਕੋਮਲ ਤਿਆਰ ਹੋਇਆ ਫਿਰਦਾ, ਇਹ ਚੱਲਿਆ ਰਾਏਕੋਟ। ਮੈਂ ਵੀ ਅੱਜ ਯਾਰ ਵਿਆਹ ਜਾਣਾ, ਡੱਬੇ ਡੁੱਬੇ ਲਿਆਂਦੀ ਗੱਲ। ਓ ਬੱਲੇ ਮਾਮਾ ਲੱਡੂ ਭਾਈ ਅੱਜ ਇੱਧਰ ਬਾਈ।
ਲੈ ਵੀ ਆਹ ਭਰਨੇ ਆ।
ਓਏ ਆ ਲਹਾ ਦੋ ਇਹਦੇ ਨਾਲ, ਕੱਢ ਦੇ ਚੱਕ। ਉਹ ਆ ਵੱਜਣ ਲੱਗ ਗਿਆ ਬਈ ਇੱਧਰ। ਇੱਧਰ ਲੜੀਆਂ ਕੱਲ ਨੂੰ ਲਮਕਾ ਗਏ ਸੀ, ਅੱਜ ਚਲਾਉਣਗੇ, ਅੱਜ ਆਉਣਗੇ, ਫਿੱਟ ਕਰਨਗੇ। ਚਾਚਾ ਵੀ ਪਹੁੰਚ ਗਿਆ ਕਹਿੰਦੇ। ਕੰਨੇ ਡਿੱਗ ਨਾ ਪਈ, ਫੜਾ ਬੋੜੀ। ਇੱਧਰ ਭਾਂਡੇ ਮਾਂਜੀ ਜਾਂਦੇ ਆ ਬਾਈ। ਬਾਕੀ ਬੰਦੇ ਅੱਜ ਮੈਂ ਵੀ ਵਿਆਹ ਤੇ ਜਾਣਾ, ਅੱਧੇ ਬੰਦਿਆਂ ਨੇ ਵਿਆਹ ਤੇ ਜਾਣਾ, ਪਿੰਡੋਂ ਵਿਆਹ ਗਾ, ਬਸ ਮੁੜਿਆ ਆਉਣਾ। ਥੋੜੇ ਜਿਹੇ ਬੰਦੇ ਅੱਜ ਹੋਰ ਵੀ ਪਹੁੰਚ ਜਾਣੇ ਆ।
ਉਹਨੂੰ ਗੁਰਪ੍ਰੀਤ ਨੂੰ ਲਾਇਆ, ਗੁਰਪ੍ਰੀਤ ਕਹਿੰਦਾ ਮੈਂ ਰਾਏਕੋਟ ਗਿਆ ਹੋਇਆ, ਰਾਏਕੋਟ ਤੋਂ ਆ ਕੇ ਆਉਂਦਾ।
ਲੈ ਵੀ ਇੱਧਰ ਲੱਡੂ ਪੈਕ ਹੋ ਰਹੇ ਆ, ਚਾਰ ਚਾਰ ਲੱਡੂ ਮਾਈਆਂ ਦੇ ਦਿੰਦੇ ਹੁੰਦੇ ਆ ਜਿਹੜੇ। ਚੱਕ ਦੋ ਕੰਮ ਮੁੰਡਿਓ, ਚੱਕ ਦੋ। ਗਿਆ ਨਹੀਂ ਉਹ ਰਾਏਕੋਟ ਨਾਲ, ਤੂੰ ਰਾਏਕੋਟ ਜਾਣਾ।
ਤੂੰ ਵੀ ਕਰ ਲਾ ਕੁਛ। ਗਰੇ ਵਾਲੇ ਕਿਤੇ ਗਰੇ ਵਾਲੇ ਨੂੰ ਸੱਦਣਾ ਜੀ। ਉਹ ਗਰੇ ਵਾਲਾ ਰਾਏਕੋਟ ਗਿਆ, ਉਹਨੇ ਤਾਂ ਪਿੰਦੀ ਦਾ ਰਾਏਕੋਟ ਜਾ ਕੇ ਆਉਣਾ।
ਉਹ ਰਾਏਕੋਟ ਜਾ ਕੇ ਆਉਂਦੇ ਆ ਉਹ ਤੇ ਪਿੰਦੀ।
ਆਉਂਦਾ ਆਉਂਦਾ। ਓਏ ਆਉਂਦੇ ਆ, ਸਾਰੇ ਆਉਂਦੇ ਆ।
ਕਿੰਨੇ ਵਜੇ ਆਉਣਗੇ?
ਓਏ ਲਾ। ਚਲੋ ਨੱਚੋ ਹੁਣ ਜਾ ਕੇ, ਇੱਥੇ ਖੜ ਕੇ ਪਾਓ ਭੰਗੜਾ। ਚੱਕੋ ਚੱਕੋ ਚੱਕੋ, ਆ ਲੈ ਆ ਲੈ, ਇੱਥੇ ਰੱਖ। ਟੰਗ ਲੰਗ ਲੰਗ ਟੰਗ ਟੰਗ ਲੰਗ ਲੰਗ ਲੰਗ, ਬੀਟ ਬਣਾਤੀ ਦੇਖੋ ਬਾਬੇ ਪੂਰੀ। ਕੀ ਬਾਤ ਹੈ, ਕੀ ਬਾਤ ਹੈ। ਗਰਮੀ ਹੋਣ ਲੱਗ ਗਈ ਦਿਨੇ ਤਾਂ। ਆ ਲਾ ਦੋ ਕੋਟ ਕੱਢ ਜੇ ਓਏ। ਚੱਕ ਭਾਈ, ਹੋ ਗਿਆ ਸ਼ਗਨ। ਕੋਈ ਪੰਜਾਬ ਦਾ ਕਲਚਰ, ਆਉਂਦੀਆਂ ਨਾ ਪਿੰਡਾਂ 'ਚ ਸਬਜ਼ੀਆਂ ਵਿਕਣ। ਓਹ ਦੇਖ ਸੰਤਰੇ।
ਸੰਤਰੇ, ਪਪੀਤਾ, ਕੇਲੇ।
ਹੋਰ ਕੀ ਕੀ?
ਅੰਗੂਰ।
ਸਬਜ਼ੀਆਂ ਕਿਵੇਂ, ਕਿਹੜੀਆਂ ਕਿਹੜੀਆਂ ਨੇ ਸਬਜ਼ੀਆਂ, ਕਿਹੜੀਆਂ ਕਿਹੜੀਆਂ? ਯਾਰ ਫੇਰ ਹੀ ਲਾਵਾਂਗੇ, ਬੋਲ ਕੇ ਤਾਂ ਦੱਸ ਮਾੜਾ ਜਿਹਾ। ਹੋਕਾ ਦਾ ਲਾ ਦੇ, ਸੰਗ ਗਿਆ ਲੈ, ਸੰਗ ਗਈ ਸੰਗ ਗਈ ਏ, ਸ਼ਰਮਾ ਗਈ ਇਹ ਤਾਂ। ਗੋਭੀ, ਗਾਜਰਾਂ, ਸਾਰਾ ਕੁਝ। ਦੇਖ ਯਾਰ, ਆਹ ਬੰਦਾ ਮਿਹਨਤ ਕਰਦਾ ਨਾ। ਆਪਾਂ ਹੋ ਗਏ ਤਿਆਰ ਤੇ ਚੱਲੇ ਆਂ ਵਿਆਹ ਤੇ। ਹੁਣ ਤੁਸੀਂ ਕਹਿਣਾ ਕੋਟ ਪੈਂਟ ਕਿਉਂ ਨਹੀਂ ਪਾਇਆ? ਵੀਰੇ, ਹਜੇ ਮੇਰੇ ਕੋਲ ਕੋਈ ਕੋਟ ਪੈਂਟ ਨਹੀਂ, ਕੋਈ ਕੁਛ ਨਹੀਂ ਹੈਗਾ। ਹਜੇ ਮੇਰੇ ਕੋਲ ਸਿਰਫ ਜੀਨ ਆ, ਜੁੱਤੀ ਆ ਤੇ ਆਹ ਉਹੀ ਪੁਰਾਣੇ ਕੱਪੜੇ ਆ। ਕੋਟ ਪੈਂਟ ਸਵਾਉਣੇ ਦਿੱਤੇ ਆ, ਆ ਕੇ ਦਿੱਤੇ ਆ, ਫਿਰ ਹੁਣ ਟਾਈਮ ਲੱਗੂਗਾ ਬਣਨ ਨੂੰ। ਤੇ ਬੰਦੇ ਹੈਗੇ ਆ ਕਾਫੀ, ਇਸ ਲਈ ਆਪਾਂ ਚੱਲੇ ਆਂ ਵਿਆਹ ਤੇ। ਇਹਨਾਂ ਨੇ ਸਾਂਭ ਲੈਣਾ ਹੈ ਹਲਵਾਈ ਦਾ ਕੰਮ ਜੰਮ, ਮੁੜੇ ਆਉਣਾ ਆਪਾਂ 2-3 ਘੰਟਿਆਂ ਨੂੰ। ਦੇਖੋ ਇੰਨੇ ਬੰਦੇ ਬੈਠੇ ਹੀ ਆ ਵਿਹਲੇ। ਲਓ ਜੀ ਬਾਬਿਓ, ਘਰੇ ਆਏ ਤੇ ਚੱਕੋ, ਕਿਆ ਬਾਤ ਹੈ, ਕਿਆ ਬਾਤ। ਉਹ ਤੇ ਦਿਲ ਬਣਾਤਾ ਹੈ ਇੱਕ, ਫੁੱਲਾਂ ਤੇ ਲੜੀਆਂ ਦੀ ਡੈਕੋਰੇਸ਼ਨ ਹੋ ਗਈ ਬਾਈ ਮਿਕਸ। ਕਿਆ ਬਾਤ ਹੈ, ਕਿਆ ਬਾਤ ਹੈ। ਹੁਣੀ ਆ ਗਏ ਆਪਾਂ, ਗੱਡੀ ਲਾਈ ਹੋਈ ਆ। ਓਏ ਆ ਬਾਹਰੋਂ ਕੁੰਡਾ ਲਾਇਆ ਪਿਆ ਪਿੰਦੀ ਗੇਟ ਨੂੰ, ਇਧਰੋਂ ਖੋਲ ਲਾ। ਹੁਣ ਬਾਹਰੋਂ ਵੀ ਦਿਖਾ ਦੀ ਇੱਕ ਸੀਨ ਬਾਬੇ ਦਾ। ਕਰੋ ਯਾਰ, ਕਿਆ ਬਾਤ, ਨਾਈਸ ਗੱਲਬਾਤ ਹੋ ਗਈ। ਹਜੇ ਇੱਧਰ ਵੀ ਲੱਗਣੀਆਂ ਲੜੀਆਂ, ਕੱਲ ਨੂੰ ਲਾਉਣਗੇ ਇੱਧਰ, ਹਜੇ ਇੱਧਰ ਹੀ ਲੱਗੀਆਂ ਨੇ। ਲਓ ਵੀ ਟੈਂਟ ਦਾ ਸਮਾਨ ਆ ਗਿਆ। ਹਜੇ ਅੱਧਾ ਛੱਡ ਕੇ ਗਿਆ, 50 ਕੁ ਕੁਰਸੀਆਂ ਡੰਗ ਸਾਰਨ ਜੋਗੀਆਂ। ਆ ਗਿਆ ਕਹਿੰਦੇ ਗੁਰਜੀਤ ਗਰੇਵਾਲ। ਹਾਂ,
ਇਹਨਾਂ ਨੂੰ ਵਿਚਾਰਿਆਂ ਨੂੰ ਚਾਹ ਪਾਣੀ ਵੀ ਪੁੱਛ ਲਿਆ ਕਰੋ ਜਿਹੜੇ ਆਉਂਦੇ ਨੇ, ਕੋਈ ਟੈਂਟ ਵਾਲਾ ਫੈਂਟ ਵਾਲਾ।
ਪੁੱਛਦੇ ਆ।
ਹਾਂ ਵੀ ਬਾਈ ਚਾਹ ਬਣਾਈਏ ਘੁੱਟ ਮਾਮਾ।
ਪੁੱਛ ਫਿਰ ਹੁਣ ਤੂੰ ਖੜਾ ਤਾਂ ਕੀ ਕਰਦਾ?
ਵੀਰੇ ਚਾਹ ਬਣਵਾਈਏ ਘੁੱਟ। ਰੋਟੀ ਵੀਰੇ, ਰੋਟੀ ਤਾਂ ਚੱਲ ਖਾਣੀ ਖਾਣੀ ਆ, ਉਹ ਤਾਂ ਖਾਣੀ ਖਾਣੀ ਆ। ਹੈ ਬਸ ਨਾ ਨਾ ਬਸ।
ਹੂੰ।
ਉਹ ਥੋੜੀਆਂ ਤਾਂ ਬੰਦ ਕਰਤੀਆਂ ਹਨਾ।
ਉਹ ਚਲਾਉਣਗੇ, ਉਹ ਪੱਲੇ ਬੰਦ ਆ, ਉਹ ਚੁੰਨੀਆਂ ਜਿਹੀਆਂ ਬੰਦ ਆ ਉਹ। ਲਓ ਜੀ, ਕਹਿੰਦੇ ਬੰਦੇ ਇੱਥੇ ਜਾਇਜ਼ਾ ਲੈ ਰਹੇ ਆ ਵੀ ਚੁੰਨੀਆਂ ਸੋਹਣੀਆਂ ਲੱਗਦੀਆਂ ਕਿ ਨਹੀਂ। ਬਲਦੀਪ ਜੀ ਵੀ ਪਹੁੰਚ ਚੁੱਕੇ ਨੇ
ਤਹੀਂ ਤਹੀਂ ਲੈਣੀ ਆ ਵੀ
ਨੇ ਮੇਰੇ ਉਹ ਤੇ ਮੇਰੇ ਨਾਲ ਗੁੱਚੇ ਨੇ ਉਹਦਾ 10 ਮਿੰਟ
ਤੇ ਗੱਡਾ ਜੀ ਵੀ ਪਹੁੰਚ ਚੁੱਕੇ ਨੇ। ਕਹਿੰਦੇ ਚੁੰਨੀਆਂ ਲਾਤੀਆਂ, ਹੁਣ ਦੇਖਦੇ ਆ ਸੋਹਣੀਆਂ ਲੱਗਦੀਆਂ ਕਿ ਨਹੀਂ। ਨਹੀਂ ਲਹਾ ਦੇਣੀਆਂ ਨੇ, ਗਰੇਵਾਲ ਕਹਿੰਦਾ ਨਹੀਂ ਲਹਾ ਦੇ, ਤੈਨੂੰ ਪਿਆਚੇ ਨਹੀਂ ਹੋਈਆਂ।
ਨਹੀਂ ਵਧੀਆ, ਹੱਥ ਤੋਂ ਪੂੰਝਣ ਨੂੰ ਲੋਟ ਆ।
ਚੱਲ ਦੇਖਦੇ ਹੁਣ ਕੀ ਬਣਦਾ ਇਹਨਾਂ ਦਾ। ਦੋ ਚਿੱਟੀਆਂ, ਦੋ ਪੀਲੀਆਂ। ਉਹਨਾਂ ਨੇ ਆ ਬੰਦ ਕੀਤਾ ਹੋਇਆ, ਕਰੰਟ ਕਰੰਟ ਨਾ ਲੱਗ ਜੇ ਭਾਈ। ਕੀ ਕਹਿੰਦਾ ਸੀ? ਹਾਂ ਦੱਸ।
ਉਹ ਤਾਂ ਕਹਿੰਦੇ ਬਹੁਤ ਵਧੀਆ ਡੈਕੋਰੇਸ਼ਨ ਕੀਤੀ ਆ ਤੁਸੀਂ ਸਾਰਿਆਂ ਨੇ। ਆ ਬੜਾ ਹੁੱਬਦਾ ਗਾ, ਇਹਨੂੰ ਲੈ ਇਹਨੂੰ ਲੈ।
ਲੈ ਜੀ, ਬੰਦੇ ਕਾਫੀ ਪਹੁੰਚ ਚੁੱਕੇ ਨੇ। ਆਹ ਦੇਖ ਲਓ, ਇੱਕ ਦੋ ਜਣੇ ਆ ਗਏ। ਅਮਨ ਕੈਨੇਡਾ ਤੋਂ।
ਇਹ ਐ ਕਰ ਦਿੰਦਾ, ਇਹ ਐ ਸਾਈਨ ਵੀ ਕਰਦਾ, ਇਹ ਐ ਵੀ ਕਰਦਾ।
ਸਮਾਈਲ ਚੈੱਕ ਕਰੋ ਜੀ।
ਕਿਆ ਬਾਤ ਹੈ, ਲੈ ਦੇਖੋ ਹੈਂ।
ਵੇਟ ਵੇਟ ਕਰੀ ਬਾਈ ਮੜਾ ਕਹੀਂ ਉਹ ਵੇਟ ਵੇਟ ਕਿਵੇਂ ਕਹਿੰਦਾ ਨਾ।
ਵੀਰੇ ਆ ਬੰਦੇ ਨੂੰ ਨਵਾ ਦੋ ਯਾਰ।
ਓਏ ਇਧਰ ਗਰਿਆਲ ਦੀ ਕਰ ਯਾਰ।
ਇਸ਼ਨਾਨ ਕਰਾਉਣ ਵਾਲਾ।
ਨਹੀਂ, ਇਹਦੇ ਸੱਚ ਵਾਲ ਕਟਾਉਣੇ ਆਪਾਂ।
ਵਾਲ ਤਾਂ ਕਟਾਏ ਹੋਏ ਆ।
ਕਟਾਏ ਹੋਏ ਆ।
ਨਹਾਉਣ ਵਾਲਾ ਜੇ ਵਾਲ ਕਟਾ ਕੇ ਨਹਾਉਣਾ।
ਲਓ ਜੀ, ਕਹਿੰਦੇ ਸਵੇਰ ਦੇ ਵੱਜ ਚੁੱਕੇ 6 ਤੇ ਪਿੰਦੀ ਹੁਣੀ ਚੱਲੇ ਆ ਗਾਜਰਾਂ ਲੈਣ। ਕੱਲੀਆਂ ਗਾਜਰਾਂ ਲਿਆਉਣੀ ਅੱਜ?
ਗੱਲੀਆਂ ਗਾਜਰਾਂ ਐਂਡ ਪਿਆਜ਼।
ਅੱਜ ਗਜਰੇਲਾ ਬਣਾਉਣ ਲਈ ਸਿਰਫ ਗਾਜਰਾਂ ਲੈਣ ਚੱਲਿਆ, ਬਾਕੀ ਸਬਜ਼ੀ ਆਊ ਕੱਲ ਨੂੰ। ਬੰਦੇ ਤਿਆਰ ਨੇ ਸਾਰੇ, ਲੈ ਬੰਦੇ ਗੁਰੂ ਘਰ ਤੋਂ ਵੀ ਆ ਗਏ, ਕਿਆ ਬਾਤ ਹੈ। ਚਲੋ ਬੈਠੋ ਕਰਾਂ ਜਾ ਮਾਮਾ। ਜਸਪਿੰਦਰ ਸਿੰਘ। ਕਿਹੜੇ ਰਹਿ ਗਏ ਬੰਦੇ?
ਚਲੋ ਚਲੋ ਮੁੰਡੇ, ਲਾਓ ਦਵਾ ਦਵਾ।
ਰੋਕ ਲਾ, ਰੋਕ ਲਾ, ਕੋਈ ਨਹੀਂ, ਜਗ੍ਹਾ ਹੈਗੀ ਆ।
ਚਲੋ ਵੀ ਗਾਜਰਾਂ ਆ ਚੁੱਕੀਆਂ ਨੇ, ਲਾਓ।
ਆ ਫੜੀ ਥੱਲੇ।
ਕਿੰਨੀਆਂ ਲਿਆਂਦੀਆਂ ਗੁਰਪ੍ਰੀਤ ਗਾਜਰਾਂ?
1.5 ਕੁਆਂਟਲ।
ਤੁਸੀਂ ਕੱਲ 2 ਕੁਆਂਟਲ ਕਹਿੰਦੇ ਸੀ ਯਾਰ, 2 ਤੋਂ 1.5 ਕਰਤੀਆਂ ਤੁਸੀਂ।
ਗਾਜਰਾਂ ਆ ਗਿਆ ਮੇਰੇ ਵੀਰੇ ਉਹ।
ਹੈ ਓਏ, 2 ਤੋਂ 1.5 ਕਰਤੀਆਂ ਨੂੰ।
ਨਹੀਂ, ਇਹ ਹਲਵਾਈ ਨੂੰ ਫੋਨ ਲਾ ਕੇ ਪੁੱਛਿਆ ਸੀ, ਉਹ ਕਹਿੰਦਾ ਡੇਢ ਹੀ ਵਾਧੂ ਆ।
ਮੈਂ ਤਾਂ ਵੀਰੇ 2 ਕਹਿ ਕੇ ਤੋਰਿਆ ਸੀ ਤੁਹਾਨੂੰ।
ਨਹੀਂ ਨਹੀਂ, ਉਹ ਕਹਿੰਦੇ ਵਾਧੂ ਆ ਡੇਢ।
ਜੇ ਘਟ ਗਈਆਂ ਆਪਾਂ ਤਾਂ ਇੱਥੋਂ ਲੈਣੀਆਂ ਨੇ, ਭਾਵੇਂ ਘਰੋਂ ਪੱਟ ਕੇ ਲਿਆ ਕੇ ਦੇਈਂ।
ਲਓ ਜੀ, ਕਹਿੰਦੇ ਸਪੀਕਰ ਵੀ ਆ ਚੁੱਕੇ ਨੇ। ਮੰਜਿਆਂ ਨੂੰ ਜੋੜ ਕੇ ਸਪੀਕਰ ਲਾ ਦੇਣਾ ਇੱਥੇ।
ਇੱਧਰ ਆ, ਇੱਧਰ ਨੂੰ ਕਰਦੇ, ਇੱਧਰ ਕਰਨ ਨੂੰ ਲੋੜ ਨਹੀਂ।
4 ਦਿਨ ਚੱਲੂ ਹੁਣ ਸਪੀਕਰ। ਉਹ ਫੁੱਲ ਫੁੱਲ ਜੀ ਇੱਕ ਲੱਗ ਗਿਆ ਸਾਰਾ ਉਹ।
ਵੀਰੇ ਦੀ ਨਾ ਬਾਹਲੀ ਮੰਨਿਓ, ਵੀਰੇ ਦਾ ਬਾਹਲੀ।
ਵੀਰਾ ਆਪਣਾ ਹੀ ਇਹ।
ਵੀਰਾ ਡਿਮਾਂਡਾਂ ਬਹੁਤ ਰੱਖਦਾ, ਵੀਰੇ ਦਾ ਹੀ ਵਿਆਹ ਗਾ। ਆ ਬਾਬੇ ਟ੍ਰਾਂਸਫਾਰਮਰ ਆਪਣੇ ਥੱਲੇ ਕੋਠੇ ਤੇ। ਹਾਂ, ਲੈ ਆਉਨੇ ਆ। ਐ ਮਿੱਤਰੋ, ਹੁਣ ਬਣ ਗਿਆ ਮਾਹੌਲ ਵਿਆਹ ਵਾਲਾ ਪੂਰਾ। ਲਾਤਾ ਸਪੀਕਰ ਕੋਠੇ ਤੇ, ਤਿੰਨ ਲਾਤੇ ਤਿੰਨੇ ਸਾਈਡ ਨੂੰ ਪਿੰਡਾਂ ਦੇ। ਹੁਣ ਨਹੀਂ ਸੁਣਦੀ ਇੱਕ ਦੂਜੇ ਦੀ ਗੱਲ। ਇੱਧਰ ਹਲਵਾਈ ਵੀ ਆ ਚੁੱਕੇ ਨੇ ਸਾਰੇ। ਇਹ ਮਾਹੌਲ ਜਿਹਾ ਹੁਣ ਪੂਰਾ ਬਣ ਗਿਆ। ਜਸਪਿੰਦਰਾ ਐ ਵੀ ਅੱਜ ਨਿਕਲੂ ਖੋਆ ਇਹ ਚ। ਖੋਆ ਨਿਕਲੂ ਇਹ ਚ, ਆਟਾ ਗੁੰਨਿਆ ਜਾਣਾ ਹੈ, ਆਟਾ ਗੁੰਨਣ ਵਾਲੀ ਲੱਗਦੀ ਆ ਮੈਨੂੰ ਤਾਂ। ਉਹ ਖੋਆ ਆਪਦੇ ਆਪ ਚੱਲੀ ਜਾਣਾ ਨਾ ਉਹਨੇ। ਹਾਂ, ਖੋਆ ਕੱਢੂ ਇਹ, ਖੋਏ ਵਾਲੀ ਆ ਵੀ ਖੁਰਚਣਾ ਫੇਰਨ ਦੀ ਨਹੀਂ ਲੋੜ, ਆਪਦੇ ਆਪ ਚੱਲੀ ਜਾਣਾ। ਆਹੋ ਵਧੀਆ।
ਪਤਾ ਨਹੀਂ, ਤਿੰਨ ਨੇ ਮੈਨੂੰ ਲੱਗਦਾ।
ਇੰਨਾ ਫਾਇਦਾ ਡੈਰੀ ਕੋਲੇ ਕਰੀ ਵੀ ਹੈ ਨਾ।
ਆ ਇਹ ਵਧੀਆ ਫਾਇਦਾ ਡੈਰੀ ਕੋਲ ਦਾ।
ਲਓ ਵੀ ਬਾਬਿਓ, ਦੁੱਧ ਚੱਕ ਲਿਆ।
ਕੋਲੋਂ ਹੀ ਚੱਕ ਲਈਦਾ, ਇੱਥੋਂ ਇੱਥੇ ਹੀ ਜਾਣਾ ਬਸ ਘਰੇ ਨਾਲ ਹੀ ਡੈਰੀ 'ਚ।
ਬਣ ਗਏ ਨੇ ਭਾਈਆਂ ਦੇ ਵੈਰੀ, ਉਹ ਤੇਰਾ ਕਿਸ ਜੰਮ ਪੈ ਕੇ ਬਲੀ ਕੰਧਾਰੀ, ਚੋਰਾਂ ਨੇ ਗਲ ਪਾ ਲਿਆ ਸਾਦਾ।
ਲਓ ਜੀ, ਕਹਿੰਦੇ ਜੱਸੀ ਜੀ ਪਹੁੰਚ ਚੁੱਕੇ ਸੀ ਤੇ ਇਹ ਹੁਣ ਚੱਲਿਆ ਹਰਿੰਦਰ ਨੂੰ ਲੈਣ। ਸਤਿ ਸ੍ਰੀ ਅਕਾਲ ਕਰਦੇ ਤੂੰ ਵੀ ਮਾੜੀ।
ਸਤਿ ਸ੍ਰੀ ਅਕਾਲ ਜੀ।
ਜੱਸੀ ਜੀ ਪਹੁੰਚ ਚੁੱਕੇ ਨੇ ਵਿਆਹ ਤੇ, ਤੇ ਹੁਣ ਤੁਸੀਂ ਕਿੱਧਰ ਨੂੰ ਚੱਲੇ?
ਅਸੀਂ ਹਰਿੰਦਰ ਨੂੰ ਲੈਣ ਚੱਲੇ।
ਲੈ ਵੀ ਹਰਿੰਦਰ ਨੇ ਪਹੁੰਚ ਜਾਣਾ ਸ਼ਾਮ ਤੱਕ ਆ ਜਾਓਗੇ। 4 ਘੰਟੇ ਲੱਗਣੇ ਉਹਦੇ ਘਰ ਨੂੰ।
ਹਾਂ, 8 ਵੱਜ ਜਾਣਗੇ।
4 ਘੰਟਿਆਂ ਦੇ ਰਾਹ ਤੇ ਲੈਣ ਚੱਲਿਆ, ਦੇਖ ਲਓ। ਚਲੋ ਫਿਰ ਜਾਓ, ਧਿਆਨ ਨਾਲ ਜਾਇਓ। ਅੰਮ੍ਰਿਤਸਰ ਕੋਲ ਰਹਿੰਦਾ ਹਰਿੰਦਰ, ਉਹਨੂੰ ਲੈਣ ਚੱਲੇ ਨੇ। ਬੰਦੇ ਸਾਰੇ ਪਹੁੰਚ ਜਾਣੇ ਆ ਬਸ ਅੱਜ ਤੇ ਕੱਲ ਚ। ਕਾਪੀਰਾਈਟ ਨਾ ਆ ਜੇ ਯਾਰ, ਜਿਹੜੇ ਗਾਣੇ ਚੱਲ ਰਹੇ ਆ ਨਾ, ਪਤਾ ਨਹੀਂ ਕੋਈ। ਲਓ ਜੀ, ਇੰਦਰ ਹੁਣੀ ਸਾਡੇ ਲਈ ਜੂਸ ਲੈ ਕੇ ਆਉਂਦੇ ਹੋਏ, ਸਪੈਸ਼ਲ ਸੰਤਰੇ ਦਾ ਜੂਸ। ਤੇ ਪਟਾਕੇ ਘਟ ਗਏ ਕਹਿੰਦੇ ਮਿੱਤਰੋ, ਕਹਿੰਦੇ ਹੋਰ ਲਿਆਉਣੇ ਆ, ਦੋ ਸ਼ਾਟ ਹੋਰ ਲੈ ਲਏ ਹੁਣ ਆਪਾਂ। ਕੋਟ ਪੈਂਟ ਫੜ ਕੇ ਲਿਆਏ ਆ ਪਹਿਲਾਂ ਇੰਦਰ ਹੁਣਾਂ ਦੇ, ਤੇ ਹੁਣ ਚੱਲੀਏ ਪਿੰਡ ਨੂੰ, ਸਵੇਰ ਦੇ ਨਿਕਲੇ ਆਏ ਆ। Thank you bro. Only ਸੰਤਰਾ ਆਹ ਤਾਂ ਉਹਨਾਂ ਵਰਗਾ ਵਾ ਜਿਹੜਾ ਵਿਆਹਾਂ 'ਚ ਨਹੀਂ ਹੁੰਦਾ। ਰਾਏਕੋਟ ਸ਼ਹਿਰ। ਲਓ ਜੀ, ਕਹਿੰਦੇ ਘਰੇ ਆ ਕੇ ਮੁੰਡਾ ਮਾਸੀ ਦਾ ਪਹੁੰਚ ਚੁੱਕਿਆ। ਕੀ ਕੀ ਤਿਆਰ ਹੋ ਗਿਆ ਤੁਹਾਨੂੰ ਦਿਖਾਈਏ। ਖੋਆ ਤਾਂ ਇਹ ਨਿਕਲੀ ਜਾਂਦਾ, ਚਾਸਣੀ ਬਣੀ ਜਾਂਦੀ ਆ, ਗਾਜਰ ਪਾਕ ਮਾਰ ਰਿਹਾ ਜਿਹੜਾ ਡੱਬਿਆਂ 'ਚ ਪਾਉਣਾ। ਕਰੋ ਜੀ ਚੈੱਕ। ਹੋਰ ਅੰਦਰ ਭਾਜੀਆਂ ਭੂਜੀਆਂ ਤਿਆਰ ਹੋ ਗਈਆਂ ਜਮਾਂ।
ਬਸ ਸ਼ਾਮ ਤੱਕ ਸਾਰੇ ਬੰਦੇ ਪਹੁੰਚ ਜਾਣੇ ਆ, ਫਿਰ ਤੁਹਾਨੂੰ ਮਿਲਾਉਂਦੇ ਆ ਬੰਦੇ ਕਿਹੜੇ ਕਿਹੜੇ ਆ ਗਏ। ਦੇਖੋ, ਭੁਜੀਆ ਬਦਾਣਾ, ਬਦਾਣਾ ਹੀ ਆ, ਭੁਜੀਆ ਹੈ ਨਹੀਂ। ਗੁਲਾਬ ਜਾਮਣਾ, ਰਸਗੁੱਲੇ, ਇਹ ਹੁੰਦੀ ਆ ਭਾਜੀ, ਤੇ ਬਾਹਰ ਉਹ ਗਾਜਰ ਪਾਕ ਬਣੀ ਜਾਂਦਾ। ਲਓ ਜੀ, ਕਹਿੰਦੇ ਟੈਂਟ ਵਾਲਾ ਸਮਾਨ ਵੀ ਆ ਗਿਆ। ਉਹ ਦੇਖੋ, ਲਿਆ ਕੇ ਲਾਤੀ ਟਰਾਲੀ। ਇੱਧਰ ਆ ਗਿਆ ਜੀ, ਅੱਧਾ ਕੁ ਸਮਾਨ ਆਇਆ। ਇੱਧਰ ਲਾਉਣਾ ਟੈਂਟ, ਇੱਧਰ ਸੜਕ ਸਾਰੀ ਰੋਕਣੀ ਆਪਾਂ, ਇੱਥੇ ਡੀਜੇ ਲਾ ਕੇ ਜਾਣਾ ਸਾਰਾ। ਤੇ ਬੰਦੇ ਹੋਰ ਪਹੁੰਚ ਚੁੱਕੇ ਨੇ, ਦਿਖਾਉਣੇ ਆ ਤੁਹਾਨੂੰ ਅੰਦਰ ਲਿਜਾ ਕੇ ਕਿਹੜੇ ਕਿਹੜੇ ਬੰਦੇ ਆ ਚੁੱਕੇ ਨੇ। ਸ਼ਾਮ ਤੱਕ ਪੂਰੀਆਂ ਰੌਣਕਾਂ ਲੱਗ ਜਾਣੀਆਂ, ਬੰਦੇ ਹੌਲੀ ਹੌਲੀ ਆਈ ਜਾਂਦੇ ਆ। ਇੱਧਰ ਬੈਠੇ ਆ ਕਹਿੰਦੇ ਨੌਜਵਾਨ। ਲੈ ਬੰਦੇ ਪਹੁੰਚ ਚੁੱਕੇ ਨੇ, ਪਵੇਲ ਕੈਨੇਡਾ ਤੋਂ, ਗੁਰਜੀਤ ਖਿਆਲੀ ਤੋਂ, ਜਸਪਿੰਦਰ ਸਪੇਨ ਵਾਲੇ ਤੇ ਇੱਧਰ ਵੀ ਲਵੀ ਕੈਨੇਡੀਅਨ। ਬੰਦੇ ਅਲੱਗ-ਅਲੱਗ ਕੰਟਰੀਆਂ ਤੋਂ ਪਹੁੰਚ ਚੁੱਕੇ ਨੇ। ਤੇ ਇੱਕ ਕਿੱਧਰ ਗਿਆ? ਕੋਮਲ ਬਾਬੇ ਪਰੇ ਚਲਿਆ ਗਿਆ। ਤੇ ਹਜੇ ਮੁੰਡਿਆਂ ਦੀ ਸੇਵਾ ਪਾਣੀ ਹੋ ਰਹੀ ਆ, ਫਿਰ ਇਹਨਾਂ ਤੋਂ ਸੇਵਾ ਪਾਣੀ ਕਰਾਉਣਾ ਬਾਅਦ ਚ। ਬਸ ਕੇਰਾਂ ਧੱਕਾ ਸਟਾਰਟ ਜੇ ਕੀਤੇ ਆ ਇਹ। ਇਹ ਤੋਂ ਬਾਅਦ ਲੱਗ ਜਾਓ ਵੀਰੇ ਹਲਵਾਈ ਨਾਲ ਜਾ ਕੇ, ਗਾਜਰਾਂ ਛਿੱਲੀ ਜਾਓ ਬਸ ਤੁਸੀਂ ਬੈਠੇ।
ਮਸ਼ੀਨਰੀ 'ਚ ਤੇਲ ਪਾ ਰਹੇ ਹਾਂ।
ਹਾਂ।
ਟਾਈਮ ਹੋ ਜੀਏ।
ਲਓ ਜੀ, ਕਹਿੰਦੇ ਗੁਰਪ੍ਰੀਤ ਨੇ ਰਾਹ ਰੋਕਤਾ, ਕਹਿੰਦਾ ਕੋਈ ਗੱਡੀ ਨਹੀਂ ਲੰਘਣ ਦੇਣੀ ਇੱਥੇ। ਟੈਂਟ ਵਾਲੇ ਟੈਂਟ ਉਤਾਰ ਰਹੇ ਆ, ਵਾ ਘੰਟਾ ਕੁ ਰੋਕਣਾ, ਜਦੋਂ ਟੈਂਟ ਲਾਤਾ ਉਹਨਾਂ ਨੇ, ਫਿਰ ਆਪਾਂ ਉਦਣ ਰੋਕਣਾ ਰਾਹ 13 ਤਰੀਕ ਨੂੰ। 13 ਤਰੀਕ ਨੂੰ ਇੱਥੇ ਸਾਰਾ ਟੈਂਟ ਲੱਗ ਜਾਣਾ, ਉਦਣ ਦਾ ਰੋਕਣਾ ਹੀ ਰੋਕਣਾ। ਅੱਜ ਟੈਂਟ ਲਾਉਣ ਦਾ ਘੰਟੇ ਖਾਤਰ ਰੋਕਿਆ ਵਾ। ਬੰਦੇ ਆਈ ਜਾ ਰਹੇ ਆ ਹੌਲੀ ਹੌਲੀ, ਮਿਲਾਉਂਦੇ ਆ ਹੁਣ ਸਾਰਿਆਂ ਨੂੰ, ਜੋ ਹੋ ਗਏ ਸ਼ਾਮ ਜਿਹੇ ਨੂੰ ਇਕੱਠੇ ਹੋ ਜਾਣੇ ਸਾਰਿਆਂ ਨੇ। ਲਓ ਜੀ, ਕਹਿੰਦੇ ਇਟਲੀ ਵਾਲੇ ਹਰਿੰਦਰ ਵੀ ਪਹੁੰਚ ਚੁੱਕੇ ਨੇ। ਜਨਤਾ ਪੂਰੀ ਫਿੱਟ ਹੋਈ ਫਿਰਦੀ ਆ ਕਹਿੰਦੇ। ਜਸਪਿੰਦਰ, ਸੁੱਖਾ, ਸਾਰੇ ਬੰਦੇ ਕੋਠੇ ਤੇ ਨੇ ਹੁਣ ਚੜ੍ਹੇ ਹੋਏ। ਰੋਟੀ ਖਾ ਲਓ, ਤੁਹਾਨੂੰ ਰੋਟੀ ਸੱਦੀ ਜਾਂਦੇ ਆ। ਥੱਲੇ ਬਾਬੇ ਉਹ ਦੋ ਲਵਾ ਲਏ ਆਪਾਂ ਸਪੀਕਰ ਜੇ, ਇਹ ਨੱਚਣੋਂ ਨਹੀਂ ਹਟਦੇ।
ਬਸ, ਬਸ, ਬਸ।
ਜੱਸੀ ਸੀ ਇਹ, ਜੱਸੀ। ਜੱਸੀ ਆ ਭਲਵਾਨ ਵਾਲਾ। ਆ ਜਾਓ ਰੋਟੀ ਖਾਈਏ। ਲੈ ਵੀ ਅੱਜ ਦੇ ਦਿਨ ਦੀ ਸਮਾਪਤੀ ਰੋਟੀ ਦੇ ਨਾਲ। ਰਹਿ ਗਈ ਮੰਡੀਰ ਸਾਰੀ ਰੋਟੀ ਖਾਣ। ਬਾਏ ਬਾਏ, ਟਾਟਾ, ਮਿਲਦੇ ਹਾਂ ਤੁਹਾਨੂੰ ਅਗਲੇ ਵਲੌਗ 'ਚ।